ਬਿਲਕੁਲ ਜੀ ਆਪਾਂ ਈਓ ਸਾਹਿਬ ਇੱਥੇ ਆਏ ਨੇ ਆ ਹੈਪੀ ਜਿੰਦਲ ਜੀ
ਕੋਈ ਕਹੀ ਨਹੀਂ ਕੋਈ।
ਆ ਇੱਥੇ ਪਹਿਲਾਂ ਤਾਂ ਆ ਪਾਣੀ ਆ ਬੰਨ ਦਾ ਪਾਣੀ।
ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਆਪਣਾ ਈਓ ਸਾਹਿਬ ਕੀ ਇਹ ਇੱਥੇ ਪ੍ਰਬੰਧ ਹੈ ਜਿਹੜੇ ਕੀਤੇ ਹੋਏ ਆ? ਕਿਉਂਕਿ ਸ਼ਹਿਰ ਹੈ ਜਿਹੜਾ ਡੁੱਬਣ ਦੀ ਕਗਾਰ ਤੇ ਹੈ।
ਸਰ ਇਸ ਤਰ੍ਹਾਂ ਹੈਗਾ ਲਗਾਤਾਰ ਜਿਹੜੇ ਸਾਡੇ ਬਰਮੇ ਨੇ ਚੱਲ ਰਹੇ ਨੇਗੇ ਪਰੰਤੂ ਜਿਹੜਾ ਬਾਰਿਸ਼ ਹੈ ਸਵੇਰ ਤੋਂ ਬਹੁਤ ਜ਼ਿਆਦਾ ਹੋ ਰਹੀ ਹੈ ਫਿਰ ਵੀ ਅਸੀਂ ਆਪਦਾ ਪੂਰਾ ਲੈਵਲ ਕੋ ਬੈਸਟ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਪਾਣੀ ਜਲਦੀ ਤੋਂ ਜਲਦੀ ਕਲੀਅਰ ਹੋ ਜਾਵੇ।
ਇਹ ਕਿਤੇ ਨਾ ਕਿਤੇ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਹੈ ਜਿਹੜਾ ਗਲੀਆਂ ਦੇ ਵਿੱਚ ਵੀ ਪਾਣੀ ਭਰ ਗਿਆ ਤੇ ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਜਿਹੜਾ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ ਜਿਹੜਾ ਹੋਰ ਵਧਾਉਣਾ ਚਾਹੀਦਾ ਹੈ, ਟਰੈਕਟਰ ਵਧਾਉਣੇ ਚਾਹੀਦੇ ਹੈ, ਪੱਠੇ ਵਧਾਉਣੇ ਚਾਹੀਦੇ ਹੈ, ਕਿਉਂਕਿ ਇੰਦਰ ਦੇਵਤਾ ਦਾ ਅੱਗੇ ਪਤਾ ਨਹੀਂ ਕਿੰਨਾ ਮਿਹਰਬਾਨ ਹੋਵੇ।
ਸਰ ਇਹ ਇਸ ਤਰ੍ਹਾਂ ਹੈਗਾ ਜਦੋਂ ਲਗਾਤਾਰ ਪਾਣੀ ਇੰਨਾ ਤੇਜ਼ੀ ਦੇ ਨਾਲ ਬਾਰਿਸ਼ ਆ ਰਹੀ ਹੈਗੀ ਤਾਂ ਪੱਖਿਆਂ ਦੀ ਕਪੈਸਿਟੀ ਵੀ ਲਿਮਟਿਡ ਕਪੈਸਿਟੀ ਹੈਗੀ ਤੇ ਇਸ ਕਰਕੇ ਥੋੜਾ ਟਾਈਮ ਤਾਂ ਇਸ ਨੂੰ ਪਾਣੀ ਨੂੰ ਕਲੀਅਰ ਕਰਨ ਤੇ ਲੱਗਣਾ ਹੀ ਹੈ।
ਬਿਲਕੁਲ ਕਿਤੇ ਨਾ ਕਿਤੇ ਇੱਥੇ ਜਦੋਂ ਅਸੀਂ ਹੁਣ ਖਬਰ ਕਰ ਰਹੇ ਸੀ ਤੇ ਸਥਾਨਕ ਵਾਸੀਆਂ ਨੇ ਇਹ ਵੀ ਅ, ਰੋਸ ਹੈ ਜਿਹੜਾ ਜਤਾਇਆ ਸੀ ਵੀ ਜਿਹੜੀਆਂ ਪੁਲੀਆਂ ਹੈ, ਇਹਨਾਂ ਕੋਲੇ ਪੁਖਤਾ ਪ੍ਰਬੰਧ ਨਹੀਂ ਹੈਗੇ ਜੇ ਕੋਈ ਪੁਲੀ ਖੁੱਲ੍ਹ ਜਾਂਦੀ ਆ ਤਾਂ ਸ਼ਹਿਰ ਲਈ ਵੱਡੀ ਮੁਸੀਬਤ ਪੈਦਾ ਹੋ ਸਕਦੀ ਹੈ ਨਾ ਤਾਂ ਇੱਥੇ ਪੱਠੇ ਹੈ ਤੇ ਨਾ ਹੀ ਇੱਥੇ ਮਿੱਟੀ ਹੈ।
ਨਹੀਂ ਗੱਟੇ ਵੀ ਉਸ ਦਾ ਲਗਾਤਾਰ ਪ੍ਰਬੰਧ ਕੀਤਾ ਜਾ ਰਿਹਾ ਜੀ।
ਬਿਲਕੁਲ ਤੁਸੀਂ ਦੇਖ ਰਹੇ ਹੋ ਜੀ ਇੱਥੇ 20 50 ਗੱਟੇ ਤੋਂ ਬਿਨਾਂ ਕੋਈ ਗੱਟਾ ਨਹੀਂ ਹੈਗਾ
ਇਹ ਪ੍ਰਬੰਧ ਆ ਪ੍ਰਬੰਧ ਦੇਖੋ ਇੱਧਰ ਕੈਮਰਾ ਘੁਮਾਈ ਪ੍ਰਬੰਧ ਕਿੰਨਾ ਹੈਗਾ ਆ ਪ੍ਰਬੰਧ ਦੇਖੋ ਕਿੰਨਾ ਹੈ। ਇਹਨਾਂ ਕੋਲੇ ਕਈ ਹੈ ਨਹੀਂ ਉਹ ਸਭ ਆਪ ਦੀ ਨਾਲੀ ਦਾ ਬੰਨ ਹੈ ਪਾਣੀ ਰੋਕਣਾ ਜਾਂ ਕਈ ਆਪ ਦੀ ਹੈ ਨਹੀਂ ਇਹਨਾਂ ਕੋਲੇ ਕਿੱਥੇ ਆ ਦੱਸੋ ਦਿਖਾਓ ਆ ਹੋਈ ਆ ਜਿਹੜੇ ਤੁਸੀਂ ਕਹਿੰਦੇ ਹੋ ਗੱਤੇ ਪਏ ਕਿੱਥੇ ਆ ਪ੍ਰਬੰਧ ਦਿਖਾਓ
ਮੈਂ ਦਿੰਦਾ ਜੀ ਮੈਂ ਦਿੰਦਾ। ਮੈਂ ਕਹਿਣਾ ਦੇਖੋ ਜੀ ਪਹਿਲੀ ਗੱਲ ਤਾਂ ਤੁਸੀਂ ਸਾਰੇ ਵੱਡੇ ਹੋ ਸਾਡੇ ਸਤਿਕਾਰਯੋਗ ਹੋ।
ਹਾਂਜੀ ਹਾਂਜੀ
ਮੈਂ ਮੰਨਦਾ ਇਹਨਾਂ ਕੋਲੇ ਕਹੀ ਨਹੀਂ ਫਿਰ ਆਪਾਂ ਵੀ ਪਿੰਡ ਵਾਸੀ ਹਾਂ, ਆਪਾਂ ਕੀ ਕਰ ਰਹੇ ਹਾਂ ਦੱਸੋ ਜੀ।
ਯਾਰ ਪਿੰਡ ਵਾਸੀ ਜਿੰਨਾ ਜਿਹਦੇ ਕੋਲੇ ਹੈਗੇ ਲੈ ਕੇ ਆਏ ਹੋਏ ਆ।
ਬਿਲਕੁਲ ਜੀ।
ਪਰ ਜਿਹੜੇ ਨਗਰ ਪੰਚਾਇਤ ਦੇ ਮੁਲਾਜ਼ਮ ਨੇ ਜਿਨ੍ਹਾਂ ਦੀ ਇੱਥੇ ਡਿਊਟੀ ਹੈ ਹੜ੍ਹ ਦੇ ਇਲਾਕੇ 'ਚ ਨੇ ਉਹਨਾਂ ਕੋਲੇ ਕਈ ਹੈ ਨਹੀਂ ਕਿ ਟਰੱਕ ਕਿਉਂ ਉਹਨਾਂ ਕੋਲੇ
ਠੀਕ ਹੈ ਜੀ। ਕੈਮਰਾਮੈਨ ਪਿੱਛੇ ਦਿਖਾਇਓ ਆ ਜਿਹੜੇ ਲੱਗ ਰਹੇ ਆ ਮੈਂ ਕਹਿਣਾ ਆਪਾਂ ਭਾਈਚਾਰਕ ਤੌਰ ਤੇ
ਨਹੀਂ ਜਿਹੜੇ ਲੱਗ ਰਹੇ
ਜਿੰਨੇ
ਚੱਲੋ।
ਨਹੀਂ ਯਾਰ ਉਹ ਨਹੀਂ ਇਹ ਨਹੀਂ
ਗੱਟੇ ਭਰੇ ਗਏ ਨੇ ਉਹ ਸਾਰੇ ਕਈਆਂ ਨਾਲ ਹੀ ਭਰੇ ਗਏ ਨੇ ਕਈਆਂ ਹੀ ਨੇ ਤੇ ਸੀ ਔਰ ਇਹ ਨਹੀਂ ਵੀ ਵੀ ਕੱਲਾ ਕੱਲਾ ਵਿਰੋਧ ਹੀ ਕੱਲੇ ਆ ਕੇ ਕਰ ਦੇਣਾ ਜੀ ਆ ਵੀ ਪੀਟਰ ਵੀ ਬੰਦ ਕਰ ਦਿਓ ਜੀ ਪੀਟਰ
ਨਹੀਂ ਨਹੀਂ ਹੁਣ ਵਿਰੋਧ ਨਹੀਂ ਯਾਰ
ਪਰ ਪਰ
ਬੰਦ ਕਰ ਦਿਓ
ਇਹ ਵਿਰੋਧ ਬਿਲਕੁਲ ਨਹੀਂ
ਹੁਣ ਕਿੱਥੇ ਗਈਆਂ?
ਗੇਟ ਬੰਦ ਕਰ ਦਿਓ ਹਾਂਜੀ
ਵਿਰੋਧ ਬਿਲਕੁਲ ਨਹੀਂ ਯਾਰ ਤੁਸੀਂ ਹਾਲਤ
ਪਰ ਹੁਣ ਕਿੱਥੇ ਗਈਆਂ ਗਈਆਂ
ਹੁਣ ਵੀ ਇੱਥੇ ਹੈਗੇ- ਹੈਗੀਆਂ ਨੇ ਜੀ।
ਦੇਖੋ ਯਾਰ ਕੀ ਹੈ ਨਹੀਂ ਬਹੁਤ ਨਾ ਦਿਖਾਓ ਭਰੇ ਹੋਏ ਗੱਟੇ ਕਿੱਥੇ ਆ ਦਿਖਾਓ ਇੱਧਰ ਘੁਮਾ ਕੈਮਰਾ ਭਰੇ ਹੋਏ ਗੱਟੇ
ਗੱਟਿਆਂ ਦੇ ਪ੍ਰਬੰਧ ਵੀ ਹੋ ਰਹੇ ਨੇ ਮਿੱਟੀ ਦੇ ਪ੍ਰਬੰਧ ਵੀ ਹੋ ਰਹੇ ਨੇ ਪਰ ਬਾਰਿਸ਼ ਪੈ ਰਹੀ ਹੈ ਬਾਰਿਸ਼ ਕਰਕੇ
ਕੈਮਰਾਮੈਨ ਕੈਮਰਾਮੈਨ ਨੂੰ ਮੈਂ ਬੇਨਤੀ ਕਰਦਾ ਟਰੈਕਟਰ ਦੇ ਟਾਇਰ ਕੋਲੇ ਇਹ ਛੋਟੀਆਂ ਗੱਲਾਂ ਅਸੀਂ ਇਹਨਾਂ 'ਚ ਪੈਣਾ ਨਹੀਂ ਚਾਹੁੰਦੇ।
ਦਿਖਾ ਯਾਰ। ਉਹ ਕਹੀ ਉਹ ਕੈਮਰਾ ਮੈਨ ਉਹ ਤਾਂ ਦਿਖਾਈ ਜਾਂਦਾ ਛੋਟੀ ਗੱਲ
ਮੇਰੇ ਕੋਲੇ ਆ ਜਾਓ ਜੀ ਮੈਂ ਗੱਲਾਂ ਦਾ ਜਵਾਬ ਦਿੰਦਾ। ਉਰੇ ਆ ਕੇ ਕਰੋ ਜੀ।
ਨਹੀਂ ਕੋਲੇ ਗੱਲਾਂ ਦਾ ਯਾਰ
ਉਹ ਕਈਆਂ ਪਈਆਂ ਨੇ ਜੋ
ਇੱਕ ਮਿੰਟ ਭਾਈ ਹਾਂਜੀ।
ਇੱਥੇ ਗੱਟੇ ਭਰੇ ਹੋਏ ਛੋਟੇ ਵੀਰ ਇੱਕ ਮਿੰਟ ਮੇਰੀ ਗੱਲ ਅਸੀਂ
ਇੱਕ ਕਹੀ ਨਾਲ ਕਹੀ ਨਾਲ ਕੀ ਹੋ ਜੂ
ਨਹੀਂ ਨਹੀਂ ਚੱਲਣ ਦਿਓ ਨਹੀਂ
ਆਪਸ ਵਿੱਚ ਗੱਲ
ਕਹੀ ਦਾ ਕਹੀ ਦਾ ਕੀ ਮਸਲਾ ਹੈ ਇੱਕ
ਨਹੀਂ ਜੀ ਨਹੀਂ ਜੀ ਇਹ ਤਾਂ ਚੱਲੂਗਾ ਜੀ
ਛੋਟੇ ਵੀਰ
ਚਲੋ ਆ ਜਾਓ।
ਕਹੀ ਦਾ ਕੀ ਮਸਲਾ ਹੈ
ਆਪਾਂ ਬੰਨ ਤੇ ਖੜੇ
ਹਾਂਜੀ ਹਾਂਜੀ।
ਆਪਣੇ ਆਪ ਨੂੰ ਲੀਡਰ ਕਹਾਉਣੇ ਅਸੀਂ ਵੱਡੇ ਵੱਡੇ
ਹੁਣ ਇੱਕ
ਹਾਂਜੀ।
ਇੱਕ ਕਹੀ ਦੇ ਮਸਲੇ 'ਚ ਏਡੇ ਵੱਡੇ ਲੀਡਰ ਕਹਾਉਣੇ
ਮੈਂ ਦਿੰਦਾ ਜਵਾਬ ਕੋਈ ਗੱਲ ਨਹੀਂ। ਹਾਂਜੀ ਪੁੱਛੋ ਜੀ ਮੈਂ ਦੱਸਦਾ।
ਹੁਣ
ਆਪਦੇ ਆਪ ਨੂੰ ਅਸੀਂ
ਬੋਲੋ।
ਕਾਹਦੀ ਲੀਡਰੀ ਵਾਲੀ ਗੱਲ ਆ ਯਾਰ
ਹੋਰ
ਨਹੀਂ ਜੀ ਆਪਾਂ ਪਰਿਵਾਰ
ਨਾ ਕਾਹਦੀ ਲੀਡਰੀ ਯਾਰ ਇੱਕ ਮਿੰਟ ਬੰਦ ਕਰ ਯਾਰ ਕਾਹਦੀ ਲੀਡਰੀ ਵਾਲੀ ਗੱਲ ਆ ਨਾ ਕਾਹਦਾ ਭੜਕਾਉਣੇ ਗੱਟੇ ਭਰੇ ਹੋਏ ਦਿਖਾਓ ਯਾਰ
ਹੋਰ ਕੀ ਲੋਕਾਂ ਨੂੰ ਭੜਕਾਉਣ ਵਾਲੀ ਗੱਲ ਹੈ ਸਿਰਫ ਲੋਕਾਂ ਨੂੰ ਭੜਕਾਉਣੇ ਹੋ ਭੜਕਾਉਣੇ ਹੋ ਲੋਕਾਂ ਨੂੰ।
ਯਾਰ ਜੀ
ਜਾਂ ਪੂਰੀ ਖੁੱਲ ਗਈ ਗੱਟੇ ਭਰ ਦੋਗੇ ਨਹੀਂ ਛੇਤੀ ਤੁਸੀਂ ਯਾਰ
ਤੁਹਾਨੂੰ ਇਹੀ ਗੱਲ ਕਹਿਣੇ ਆ ਭਾਈਚਾਰਕ ਤੌਰ ਤੇ ਆਪਾਂ ਗੱਲ ਕਰੀਏ ਜੀ ਤੇ ਆਪਾਂ ਜੀ ਵਧੀਆ ਰਲ ਮਿਲ ਕੇ ਨਹੀਂ ਕੋਈ ਨਹੀਂ ਜੀ ਪਤਾ ਲੱਗ ਜਾਣ ਜਦੋਂ
ਉਹ ਭਾਈਚਾਰਕ ਨਹੀਂ ਬੱਲੀ ਮੇਰੀ ਇੱਕ ਮਿੰਟ ਯਾਰ ਬੰਦ ਕਰ ਇਹਨੂੰ
ਚੱਲਣ ਦਿਓ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਕੋਈ ਗਲਤ ਗੱਲ ਕਰ ਰਹੇ ਹਾਂ ਆਪਾਂ
ਚੱਲਣ ਦਿਓ ਚੱਲਣ ਦਿਓ। ਪਤਾ ਵੀ ਲੱਗੇ ਲੋਕਾਂ ਨੂੰ ਹਾਂ ਜੇ ਕੋਈ ਗਲਤ ਹੋਵੇ
ਉਹ ਨਹੀਂ ਗਲਤ ਕਿਉਂ ਨਹੀਂ
ਨਹੀਂ ਨਹੀਂ ਚੱਲਣ ਦਿਓ ਇਹ ਚੱਲੂਗਾ ਜੀ ਇਹ
ਵੀ ਆਪਾਂ ਉਹਦੇ ਭਾਈਚਾਰਕ ਤੌਰ ਤੇ ਖੜੇ ਆ ਜੀ।
ਉਹ ਉਹ ਘਰ
ਬੰਦ ਨਹੀਂ ਹੋਊਗਾ ਜੀ ਇਹ ਚੱਲੂਗਾ ਇਹ ਬੰਦ ਨਹੀਂ ਹੋਊਗਾ।
ਇੱਕ ਮਿੰਟ ਕਿੰਨੇ ਇੱਥੇ ਬੰਦੇ
ਆ ਘਰ ਦੇ ਜਵਾਕ
ਸਾਰੇ ਲੋਕ ਬੋਲ ਰਹੇ ਨੇ ਕਿ ਇੱਕ ਮਿੰਟ ਬੋਲ ਕੇ
ਬੈਠੇ ਆ ਕਿੰਨੇ ਬੰਦੇ ਖੜੇ ਆ ਇੱਥੇ? ਪਹਿਲਾਂ ਮੈਨੂੰ ਆਏ ਦੱਸੋ ਵੀ ਛਤਰੀਆਂ ਦਾ ਕੀ ਕੰਮ ਆ ਇੱਥੇ ਜਦੋਂ ਨਹੀਂ ਪ੍ਰਧਾਨ ਜੀ
ਇਹ ਇਹ ਤਾਂ ਇਹ ਤਾਂ ਗੱਲ ਕਹਿੰਦੇ ਸੀ ਇਹ ਇਹ ਤਾਂ ਗੱਲ ਕਹਿੰਦੇ ਸੀ ਟਰੈਕਟਰ ਉਹ ਵੀ ਬੰਦ ਕਰ ਦਿਓ
ਤੁਸੀਂ ਮੈਨੂੰ ਐਂ ਦੱਸੋ ਪਹਿਲਾਂ ਇੱਥੇ ਛਤਰੀਆਂ ਦਾ ਕੀ ਕੰਮ ਹੈ ਜੇ ਕੰਮ ਕਰਨਾ ਹੈ ਆਪਾਂ ਇੱਥੇ ਹੈਂ?
ਹਾਂ ਤੇਰਾ ਤੇ ਛਤਰੀਆਂ ਨੇ ਬਾਕੀ ਨਾ
ਜੇ ਲਾਉਣਾ ਤੇ ਹੱਥ ਨਹੀਂ ਆਪਾਂ ਤੇ ਤੁਸੀਂ
ਉਹ ਯਾਰ
ਸਵੇਰੇ ਗੱਟੇ ਨਹੀਂ
ਤਾਂ ਦੂਜਿਆਂ ਨੂੰ ਉਹ ਕਰੀ ਜਾਂਦੇ ਇੱਕ ਮਿੰਟ ਹੱਥ ਕਿਹੜੇ ਲਾਇਆ ਮੈਨੂੰ ਐ ਦੱਸੋ ਲਾਇਆ
ਛਤਰੀਆਂ ਲੈ ਕੇ ਅਸੀਂ ਲੀ- ਅਸੀਂ ਲੀਡਰੀ
ਉਹ ਨਹੀਂ ਅੱਜ ਯਾਰ
ਕਿਸੇ ਨੇ ਹੱਥ
ਚਮਕਾਉਣ ਆਉਣੇ ਆ ਅਸੀਂ
ਅਸੀਂ ਤੜਕੇ ਰਾਤ ਦੇ ਤੁਰੇ ਫਿਰਦੇ
ਜਿਹੜੇ ਗੱਟਿਆਂ ਦੀ ਗੱਲ
ਲੀਡਰੀ ਚਮਕਾਉਣ ਆਉਣੇ ਆ
ਲੈ ਕੇ ਉਹ
ਹੋ ਰਹੀ ਹੈ ਨਾ ਬਾਈ ਜੀ ਸਵੇਰੇ ਗੱਟੇ ਅਸੀਂ ਲੋਡਰ ਤੇ ਲੈ ਕੇ ਆਏ ਆ।
ਛਤਰੀਆਂ ਲੈ ਕੇ ਲੀਡਰੀ ਚਮਕਾਉਣ ਆਉਣੇ ਆ ਜਲਦੀ
ਬਾਕੀ ਜੇ 19 21 ਹੁੰਦੀ ਆ ਗੱਟੇ ਆਪਣੇ ਕੋਲ ਗਊਸ਼ਾਲਾ ਕੋਲੇ ਭਰੇ ਪਏ ਆ। ਤੇ ਮੰਡੀ 'ਚ ਟਰਾਲੀਆਂ ਭਰੀਆਂ ਖੜੀਆਂ।
ਮਾਹੌਲ ਦਾ ਲੜਾਈ ਦਾ ਕਿਉਂ ਕਰਦੇ ਹੋ
ਹਾਂ
ਬਿਲਕੁਲ ਬਿਲਕੁਲ
ਕਰੀ ਜਾਂਦੇ ਆ ਕਾਹਦੇ ਨਾਲ ਲੜ ਆਪਾਂ ਨੂੰ ਜਿਹੜੀਆਂ ਆਪਾਂ ਹੁਣ ਪੂਰੀਆਂ ਕਰਾ ਤੁਸੀਂ ਕਹਿ ਰਹੇ ਸੀ ਵੀ ਤੀਸਰੇ
ਸਾਹਿਬ ਆ ਗਏ ਕੱਲ ਕਹਿੰਦੇ ਸੀ ਟਰੈਕਟਰ ਬੰਦ ਕਰ ਦਿਓ ਇਹ ਤਾਂ ਕਹਿੰਦੇ ਸੀ ਬੰਦ ਕਰ ਦਿਓ
ਬਿਲਕੁਲ ਜੀ ਇਹ ਜਿਹੜਾ ਮਾਹੌਲ ਹੈ ਇਹ ਲੜਨ ਵਾਲਾ ਮਾਹੌਲ ਨਹੀਂ ਹੈਗਾ ਇਕਜੁੱਟਤਾ ਹੋ ਕੇ ਪਾਣੀ ਰੋਕਣ ਦੀ ਲੋੜ ਹੈ।
ਆਪਾਂ ਜੀ ਆ ਮੁੰਡੇ ਫਿਰਦੇ ਆ ਆ ਦੇਣਾ ਤਾਂ ਇੱਥੇ ਬੰਦੇ ਦਾ ਦੇਣਾ ਕਿਹੜੇ ਮੁੰਡਿਆਂ ਦੇ
ਇੱਥੇ ਪਾਣੀ ਰੋਕੋ
ਜਦੋਂ ਕੈਮਰੇ ਆਉਂਦੇ ਨੇ ਕੈਮਰਿਆਂ
ਕੌਣ ਆਇਆ
ਆ ਜਿਹੜੇ ਦਿਨ ਰਾਤ ਮਰਦੇ ਆ ਯਾਰ ਉਹਨਾਂ ਦੀ
ਵਾਰੀ ਆਉਂਦੇ ਨੇ ਜਦੋਂ ਕੈਮਰੇ ਆਉਂਦੇ ਨੇ ਉਦੋਂ ਹੀ ਆਉਂਦੇ ਨੇ ਕੈਮਰਿਆਂ ਪਿੱਛੇ ਤਾਂ ਲਾਈਵ ਹੋਣ
ਸਾਨੂੰ ਐਂ ਦੱਸ ਫਿਰ ਉਹੀ ਗੱਲ ਕਰਦੇ ਹੋ ਤੁਸੀਂ ਸਾਰੇ ਨਹੀਂ ਸਾਰੇ ਮੁਲਾਜ਼ਮ ਬੈਠੇ ਸਾਰੇ
ਨਹੀਂ ਨਹੀਂ ਲਾਈਵ ਤਾਂ ਉਹ ਯਾਰ ਕਮਲਾ ਹੀ ਆ ਯਾਰ ਨਵੀਂ ਛਤਰੀ ਤਾਂ ਫੜਾ ਦੇ ਯਾਰ
ਇਹ ਨਾ ਕੀ ਆ ਕੰਮ ਦੇ ਵਿੱਚ
ਕੋਈ ਮਾੜੀ ਮਾੜੀ ਗੱਲ ਤੇ ਉਹ ਕਰਦੇ ਹੋ
ਅਪਗ੍ਰੇਡ ਹੁੰਦਾ ਹੁੰਦਾ ਗਾ ਉਹ ਗੱਲਾਂ ਹੋ ਰਹੀਆਂ ਲੜਾਈ ਵਾਲੀ ਗੱਲ ਨਹੀਂ
ਕੰਮ ਨਹੀਂ ਕਰਨ ਦੇਣਾ ਕਿਸੇ ਨੂੰ
ਸਾਰੀ ਰਾਤ ਨਗਰ ਪੰਚਾਇਤ ਡਿਊਟੀ ਕਰਦੀ ਹੈ ਸਾਰੇ ਮੁਲਾਜ਼ਮ ਗਰੀਬ ਮੁਲਾਜ਼ਮ ਆਹ ਸਾਰੇ ਗਰੀਬ ਮੁਲਾਜ਼ਮ ਕੰਮ ਕਰ ਰਹੇ ਨੇ ਗਰੀਬ ਮੁਲਾਜ਼ਮ ਸਾਰੇ ਕੰਮ ਕਰ ਰਹੇ ਨੇ ਉਧਰ ਵੀ ਨਗਰ ਪੰਚਾਇਤ ਹੀ ਕੰਮ ਕਰ ਰਹੀ ਹੈ
ਆਹ ਇਹ ਕੌਣ ਨੇ ਇਹ ਸਾਰੇ ਮੁਲਾਜ਼ਮ ਕਿਹਦੇ ਨੇ ਤੇ ਕਿਹਦੇ ਮੁਲਾਜ਼ਮ ਨੇ ਅੱਜ ਤੱਕ ਜੇ ਮਹਾਰਾਜ ਨੇ ਤਰੱਕੀ ਕੀਤੀ ਅੱਜ ਤੱਕ ਇੰਨਾ ਤਰੱਕੀ
ਆ ਨਗਰ ਪੰਚਾਇਤ ਕੰਮ ਕਰਦੀ ਹੈ
ਕਰ ਰਹੀ ਹੈ
ਸਾਨੂੰ ਲਿਆਂਦਾ ਕਦੇ ਗੱਟੇ ਆਪਾਂ ਗੱਟੇ ਦਾ ਕੀ ਕਰਾਉਣਾ ਹੈਗਾ
ਹਾਂਜੀ ਗੱਟੇ ਪਰ ਉਹ ਵੀ ਭਰੇ ਹੋਏ ਗੱਟੇ
ਹੋਲਡ ਬਸ ਇੱਧਰ ਨੂੰ ਘੁਮਾ ਦੇ ਐ ਘੁਮਾ ਦੇ ਆ ਚੱਲੀ ਜਾਂਦਾ ਕੰਮ ਲੀਡਰੀਆਂ ਟਕਾਉਂਦੀਆਂ ਨੇ ਕੀ ਫਿਰ ਇਹ ਕੀ ਗੱਲ ਹੈ ਫਿਰ
ਹਾਂ ਹਾਂ ਫਿਰ ਕੀ ਫਿਰ ਕੀ ਫਿਰ
ਨਾ ਕੀ ਉਹ ਯਾਰ
ਐਸੀ ਕੀ ਗੱਲ ਹੈ ਫਿਰ ਕੀ
ਕੋਈ ਬੋਲੀ ਜਾਂਦੇ
ਇੱਕ ਮਿੰਟ ਚੁੱਪ ਕਰ ਜਾ ਇੱਕ ਮਿੰਟ
ਐਕਟੀਵਿਟੀ ਕਿਉਂ ਫਲਾਉਣਾ
ਬਾਈ ਜੀ ਕੈਮਰੇ ਨਾ ਬੰਦ ਕਰੋ ਕੈਮਰਾ ਬੰਦ ਕਰਨ ਦੀ ਕੋਸ਼ਿਸ਼ ਨਾ ਕਰੋ ਕੈਮਰਾ ਬੰਦ ਕਰਨ ਦੀ ਕੋਈ ਕੋਸ਼ਿਸ਼ ਨਾ ਕਰੋ ਬਿਲਕੁਲ ਗੱਲ ਚੱਲ ਰਹੀ ਹੈ ਪਰ ਕੈਮਰਾ ਬੰਦ ਨਾ ਕਰੋ।
ਮੈਂ ਕੈਮਰਾ ਨਾ ਬੰਦ ਕਰੋ ਕੈਮਰਾ ਨੂੰ ਬੰਦ ਨਾ ਕਰੋ ਨਾ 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 ਕੈਮ ਕੱਲੇ ਬੰਦਿਆਂ ਨੂੰ ਗੱਲ ਕਰੋ ਮੈਂ ਐਂ ਕਹਿੰਦਾ ਮੈਂ ਕਿਹਾ
ਕਰ ਦਿਓ
ਲੋਕ ਕੱਲੇ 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 ਦੀ ਲਈ ਚਲੋ ਬਾਈਟ
ਪਾਇਆ ਤੁਸੀਂ
ਬਿਲਕੁਲ ਇੱਥੇ ਲੜਾਈ ਵਾਲਾ ਮਾਹੌਲ ਨਾ ਪੈਦਾ ਕਰੋ ਆ ਕੇ ਰਲ ਮਿਲ ਕੇ ਇੱਕ ਹੋ ਕੇ ਇਹਨੂੰ ਰੋਕਣ ਦੀ ਲੋੜ ਹੈ।
ਆ ਨਗਰ ਪੰਚਾਇਤ ਆ ਗਰੀਬ ਨਹੀਂ ਨਹੀਂ ਜੀ ਗਰੀਬ ਮੁਲਾਜ਼ਮ ਕਿ ਜਿਹੜੇ ਜਿਹੜੇ EMPLOYEES ਨੇ ਗਰੀਬ ਮੁਲਾਜ਼ਮ ਉਸੇ ਦਿਨ ਦੇ ਕੰਮ ਕਰ ਰਹੇ ਨੇ ਸ਼ਿਫਟਾਂ ਦੇ ਮੁਤਾਬਕ ਅੱਠ ਅੱਠ ਬੰਦੇ ਲਗਾਤਾਰ ਕਦੀ ਕਿਸੇ ਨੇ ਆ ਕੇ ਉਹਨਾਂ ਨੂੰ ਸ਼ਾਬਾਸ਼ ਨਹੀਂ ਦਿੱਤੀ। ਕਿ ਵੀ ਜਦੋਂ ਜਦੋਂ ਕੈਮਰੇ ਆਉਂਦੇ ਨੇ ਉਦੋਂ ਛਤਰੀਆਂ ਲੈ ਕੇ ਉਦੋਂ ਲੀਡਰੀ ਚਮਕਾਉਣ ਆ ਜਾਂਦੇ ਨੇ ਨਗਰ ਪੰਚਾਇਤ ਕੁਛ ਕਰ ਹੀ ਨਹੀਂ ਰਹੀ।
ਨਹੀਂ ਨਹੀਂ ਸ਼ਾਬਾਸ਼ ਜਿਹੜੇ ਇੱਥੇ ਬੰਦੇ ਤੁਹਾਡੇ ਆ ਗਏ ਆ ਸਫਾਈ ਵਾਲ ਬੂਟੇ ਲੱਗੇ ਇਹਨਾਂ ਨੂੰ
ਆਹ ਪੁੱਛੋ ਪੁੱਛੋ ਵਿਹੜੇ ਵਾਲਿਆਂ ਨੂੰ ਪੁੱਛੋ ਵਿਹੜੇ ਵਾਲਿਆਂ ਨੂੰ ਤੇ ਲੋਕਾਂ ਨੂੰ ਪੁੱਛੋ ਕਿ ਲੋਕ ਕਿੰਨੇ ਕਿੰਨੇ ਕਰ ਰਹੇ ਨੇ।
ਇਹ ਇਹ- ਇਹ ਸਮਾਂ ਹੁਣ ਲੜਾਈ ਕਰਨ ਦਾ ਨਹੀਂ ਆਪਾਂ ਨੂੰ ਇਕਜੁੱਟ ਹੋ ਕੇ ਇਸ ਮੁਸੀਬਤ ਨਾਲ ਲੜਨ ਦਾ ਹੈ।
ਅਸੀਂ ਤਾਂ ਅਸੀਂ ਤਾਂ ਕਹਿੰਦੇ ਜੀ ਜਿਹੜੇ ਪੁਖਤਾ ਪ੍ਰਬੰਧ ਸੀ ਤੇ ਪ੍ਰਬੰਧ 24 ਘੰਟੇ ਨੇ ਅਸੀਂ ਭੱਜ ਨਹੀਂ ਰਹੇ ਕਿਸੇ ਗੱਲ ਤੋਂ।
ਫਿਰ ਅਸੀਂ ਤਾਂ ਲੜੀ ਜਾਂਦੇ ਹਾਂ, 24 ਘੰਟੇ ਲੜੀ ਜਾਂਦੇ ਹਾਂ, ਅਸੀਂ ਕਦੋਂ ਭੱਜ ਰਹੇ ਕਿਸੇ ਗੱਲ ਤੋਂ ਸਾਰੇ ਬੰਦੇ ਸਾਰੇ ਸਾਰਾ ਸਟਾਫ ਇੱਥੇ ਹੈ ਸਾਡਾ
ਜੋ ਜੋ ਲੋਕ ਮੰਗ ਰਹੇ ਨੇ ਦਿੱਤਾ ਜਾ ਰਿਹਾ ਹੈ।
ਇੱਕ ਇੱਕ ਮਿੰਟ ਬਾਈ ਜੀ ਸਾਰਿਆਂ ਨੂੰ ਮਿੰਟ
ਜਿੰਨੇ ਜਿੰਨੇ
ਸਾਡੇ ਸਾਰਾ ਕਲੈਰੀਕਲ ਸਟਾਫ ਸਾਰਾ ਕਲਾਸ 4 ਸਟਾਫ ਸਾਰੇ ਅਫਸਰ ਸਾਰੇ ਉਰੇ ਨੇ ਸਾਰੇ ਪ੍ਰਧਾਨ ਜੀ ਸਾਰੇ ਐਮਸੀ ਉਰੇ ਨੇ।
ਪਹਿਲਾਂ ਤਾਂ
ਆ ਸਾਡੇ ਪ੍ਰਧਾਨ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ
ਬਿਲਕੁਲ ਬਿਲਕੁਲ ਬਹੁਤ ਵਧੀਆ ਗੱਲ ਹੈ
ਸਾਰੇ ਐਮਸੀ ਨਾਲ ਨੇ ਸੀਨੀਅਰ ਮੈਂਬਰ ਪ੍ਰਧਾਨ ਨੇ ਗੱਟੇ ਆਪ ਚੱਕ ਰਹੇ ਨੇ।
ਸਾਰੇ ਐਮਸੀ ਉਰੇ ਨੇ।
ਬਿਲਕੁਲ
ਮੀਤ ਪ੍ਰਧਾਨ ਸੀਨੀਅਰ ਮੀਤ ਪ੍ਰਧਾਨ ਪਰ ਦੂਜਿਆਂ ਕਿਸੇ ਨੇ ਨਹੀਂ ਆ ਕੇ ਕਿਹਾ ਨਾ ਕਿਸੇ ਨੇ ਗੱਟਾ ਚੱਕਿਆ ਨਾ ਕਿਸੇ ਨੇ ਉਹ ਕੀਤਾ।
ਰਾਤ ਨੂੰ ਸਾਰੇ ਡਿਊਟੀ ਕਰਦੇ ਦਿਨੇ ਸਾਰੇ ਦਫ਼ਤਰ ਦੇ ਵਿੱਚ ਹੁੰਦੇ ਨੇ ਕਿਉਂਕਿ ਦਫ਼ਤਰ ਦਾ ਵੀ ਕੰਮ ਹੋਣਾ ਜ਼ਰੂਰੀ ਹੈ ਕਿ ਰਾਤ ਦਾ ਵੀ ਹੋਣਾ ਜ਼ਰੂਰੀ ਹੈਗਾ।
ਬਿਲਕੁਲ ਬਿਲਕੁਲ।
ਗੁਰਜੀਤ ਜੀ ਅੱਜ ਨਾ ਸਵੇਰ ਦੀ ਗੱਲ ਹੈ ਜੀ ਪੂਰੇ ਮੁਲਾਜ਼ਮ ਵੀ ਕਰੀ ਜਾਂਦੇ ਪੈਪ ਸਿੱਧੀ ਇੱਥੋਂ ਆ ਕੇ ਆਹ ਘਰਾਂ ਦੀਆਂ ਨਾਲ ਲੇਡੀਜ਼ ਲੱਗੀਆਂ।
ਆਪਾਂ ਨੂੰ ਬੰਦੇ ਨੂੰ ਸ਼ਰਮ ਨਹੀਂ ਆਉਂਦੀ ਵੀ ਹੱਥ ਲਾਈਏ ਨਾਲ। ਮੈਂ ਕਹਿਣਾ ਜੀ ਐਂ ਦੇਖੋ ਜਿਹੜੇ ਆ ਕੇ ਸਵਾਲ ਖੜੇ ਕਰਦੇ ਇਹਨਾਂ ਦੀਆਂ ਪੱਗਾਂ ਦੇਖੋ ਨਾਲ ਚਿੱਟੇ ਪਾਏ ਆ। ਅਸੀਂ ਚਾਹੇ ਐਮਸੀ ਆ ਵਾਈਸ ਪ੍ਰਧਾਨ ਸਾਡੇ ਪੈਰਾਂ 'ਚ ਦੇਖੋ ਸਾਡੇ ਪੈਰਾਂ 'ਚ ਚੱਪਲਾਂ ਤੋਂ ਲੈ ਕੇ ਜੀ ਸਿਰਾਂ ਤੇ ਦੇਖੋ ਸਾਡੇ ਕਿਵੇਂ ਪਰਨੇ ਬੰਨੇ ਆ ਬਈ ਮਿਹਨਤ ਕਰਦੇ ਆ। ਸਾਡਾ ਹੱਕ ਬਣਦਾ ਜੀ ਮੈਂ ਇਹ ਕਹਿਣਾ ਵੀ ਆਪਾਂ ਕਿਸੇ ਤੇ ਦੂਸ਼ਣ ਨਾ ਲਾਈਏ।
ਬਿਲਕੁਲ ਆਪਣੇ ਸਭ ਦਾ ਸ਼ਹਿਰ ਸ਼ਹਿਰ ਸਾਂਝਾ ਹੈ ਜੀ ਇਹ।
ਹਾਂ ਵੀ ਜੇ ਸਾਡੇ 'ਚ ਕੋਈ ਕਮੀ ਹੈ ਦੱਸੋ ਵੀ ਭਾਈ ਬੱਬਰ ਉੱਥੇ ਕਮੀ ਹੈ ਵੀ ਕਾਹਤੇ ਕਮੀ ਹੈ ਜਾਂ ਕੀ ਲੱਗੂ। ਕਿੱਥੇ ਤਾਂ ਆਹ ਢੰਗ ਨਾਲ ਕਹਿਣੀ ਕਿੱਥੇ ਬਿਆਨਬਾਜ਼ੀ ਕਰਨੀ। ਆਹ ਸ਼ਹਿਰ ਵਾਸੀ ਇਹਨਾਂ ਨੂੰ ਪੁੱਛ ਲਓ ਆਪਣੇ ਬਿੰਦਰ ਹੋਰਾਂ
ਬਾਈ ਜੀ ਆਪਾਂ ਨੂੰ ਨਾ ਇੱਕੋ ਜੁੱਟ
ਔਰ ਯਾਰ ਇਹ ਮਾਹੌਲ ਐਵੇਂ ਕਿਉਂ ਖਰਾਬ?
ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਸਾਰਾ ਸਾਂਝਾ ਕੰਮ ਆ ਠੀਕ ਹੈ ਤੁਸੀਂ ਇਹ ਗੱਲ ਮੰਨਦੇ ਹੋ ਕਿਵੇਂ ਇੱਥੇ ਆਦਾ ਭਰੱਪਾ ਦਿਖਾਓ ਮੇਨ ਗੱਲ ਇਹ ਆ ਕਿਵੇਂ ਲੜੋ ਲੜਾਈਆਂ ਨੂੰ ਬਹੁਤ ਟਾਈਮ ਹੈ ਉਦੋਂ ਮਤਲਬ ਹਾਂ ਤੁਸੀਂ ਬਹਿ ਹਾਂ ਲੜ ਹਾਂ ਉਦੋਂ ਬਹਿਸਬਾਜ਼ੀ ਕਰ ਲਿਓ ਉਦੋਂ ਮੰਨ ਲਓ ਹਾਂ ਇਹ ਚੀਜ਼ਾਂ ਕਿਵੇਂ ਐਵੇਂ ਕੰਮ ਨਾ ਖੜੋ।
ਬਿਲ- ਬਿਲਕੁਲ ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਆ ਜਦੋਂ ਇਹ ਪਾਣੀ ਨਾਰਮਲ ਹੋ ਗਿਆ ਲੜ ਲਿਓ।
ਜਿਹੜੇ ਗੰਦ ਪਾਈ ਜਾਂਦੇ ਆ, ਕੱਲੇ ਕੱਲੇ ਹੀ ਨੇ
ਕੋਈ ਨਹੀਂ
ਪਿੱਛੇ ਦਿਓ ਨਗਰ ਪੰਚਾਇਤ ਦੀ ਤੂੰ ਹੈ ਉਹ ਸਰ ਕੀ ਹੈ ਤੂੰ
ਬਿਲਕੁਲ ਬਿਲਕੁਲ ਲੜਾਈ ਵਰਗਾ ਜਿਹੜਾ ਮਾਹੌਲ ਹੈ ਇੱਥੇ ਹੋ ਗਿਆ ਪਰ ਇਹ ਸਮਾਂ ਜਿਹੜਾ ਲੜਨ ਦਾ ਨਹੀਂ ਹੈਗਾ ਇਹ ਇੱਕ ਹੋ ਕੇ ਆਪਾਂ ਨੂੰ ਕੰਮ ਕਰਨ ਦਾ ਹੈ।
ਇੱਕ ਇੱਕ ਅਸੀਂ ਇਹੀ ਬੇਨਤੀ ਕਰ ਰਹੇ ਹਾਂ ਵੀ ਤੁਹਾਡੇ ਚੈਨਲ ਦੇ ਜ਼ਰੀਏ ਵੀ ਆਪਾਂ ਜੋ ਸ਼ਹਿਰ ਦਾ ਮਾਹੌਲ ਆ ਇਹੋ ਜਿਹਾ ਨਾ ਬਣਾਈਏ ਕੋਈ ਇੱਕ ਅੱਧਾ ਵੀਰ ਰਹਿ ਜਾਗਾ ਜਿੱਥੇ ਅਸੀਂ ਚੰਗੇ ਨੂੰ ਚੰਗਾ ਕਹਿਣੇ ਆ ਅਸੀਂ ਆਪਦੇ ਸ਼ਹਿਰ ਵਾਸਤੇ ਫਿਰ ਇਹ ਨਾ ਕਹੋ ਵੀ ਵਿੱਚੋਂ ਚੱਕ ਕੇ ਪਰਾਂ ਕਰਤਾ ਬੰਦਾ।
ਇਹੀ ਗੱਲ ਹੈ ਜੀ।
ਅਸੀਂ ਉਹ ਬੰਦੇ ਨੂੰ ਅਲੱਗ ਕਰਾਂਗੇ ਕਿਉਂਕਿ ਜਿੰਨਾ ਚਿਰ ਆਹਮਣੇ ਸਾਹਮਣੇ ਹੁੰਦੇ ਆ ਇਹ ਗਰਮਾ ਗਰਮੀ ਚ ਬਿਆਨਬਾਜ਼ੀ ਚੱਲਦੀ ਰਹਿੰਦੀ ਆ। ਵੀ ਕਿਰਪਾ ਕਰਕੇ ਸਾਰੇ ਸ਼ਹਿਰ ਦਾ ਇੱਕ ਹੈਗਾ ਅਸੀਂ ਆਪਦੀ ਵੀਡੀਓ ਤੋਂ ਹਰੇਕ ਤੇ ਲਿਖਦੇ ਵੀ ਸਾਂਝੇ ਫਰੰਟ ਦਾ ਕੰਮ ਆ।
ਲੜਨ ਦੀ ਲੋੜ ਨਹੀਂ ਬਈ ਲੜਨ ਦੀ ਲੋੜ
ਵੀ ਸਾਂਝੇ ਫਰੰਟ ਤੇ ਕੋਈ ਪਾਰਟੀਆਂ ਨਹੀਂ ਕੋਈ ਧਰਮ ਨਹੀਂ ਕੋਈ ਇੱਕ ਆਪਣਾ ਗਾ- ਬਹੁਤ ਜਾਤਾਂ ਨਹੀਂ ਗੀਆਂ ਸਾਂਝੇ ਫਰੰਟ ਤੇ ਕੰਮ ਹੋ ਰਿਹਾ ਆਪਣਾ।
ਬਿਲਕੁਲ ਬਿਲਕੁਲ ਇੱਕ ਇੱਕ ਹੋ ਕੇ ਇੱਥੇ ਇਸ ਸਥਿਤੀ ਨਾਲ ਨਜਿੱਠਣ ਦੀ ਲੋੜ ਹੈ।
ਤਾਂ ਵੀ ਪਰ ਅਸੀਂ ਅਸੀਂ ਚੈਨਲ ਦੇ ਜਰੀਏ ਇਹ ਵੀ ਕਹਿ ਰਹੇ ਹਾਂ ਵੀ ਕੋਈ ਇੱਕ ਬੰਦੇ ਨਾਲ ਸ਼ਹਿਰ ਦੇ ਵਿੱਚ ਮ- ਗਰਮਾ ਗਰਮੀ ਦਾ ਮਾਹੌਲ ਬਣਦਾ ਅਸੀਂ ਇਹ ਜ਼ਿੰਮੇਵਾਰੀ ਵੀ ਲੈਂਦੇ ਵੀ ਉਹ ਚੱਕ ਕੇ ਉਹ ਬੰਦੇ ਨੂੰ ਅਸੀਂ ਘਰੇ ਛੱਡ ਲਾਂਗੇ ਵੀ ਸ਼ਹਿਰ ਦੇ ਵਿੱਚ ਸਾਰੇ ਦੇਖੋ ਨਿੱਕੇ ਨਿੱਕੇ ਬੱਚੇ ਕੰਮਾਂ ਤੇ ਲੱਗੇ ਆ ਆਹ ਬਜ਼ੁਰਗ ਆ ਵਿਚਾਰੇ ਆ ਦੇਖ ਲਓ ਚਿੱਟੀਆਂ ਦਾੜ੍ਹੀ ਵਾਲੇ ਨੌਜਵਾਨ ਲੱਗੇ ਆ ਹਾਂ, ਇੱਥੇ ਪੱਗਾਂ ਅਸੀਂ ਪੱਗਾਂ ਦੇ ਵਿੱਚੋਂ ਸੀਗੇ ਪਰ ਸ਼ਹਿਰ ਦੇ ਵਾਸਤੇ ਨੰਗੇ ਸਿਰ ਫਿਰਦੇ ਆ ਕਿਉਂਕਿ ਮੀਂਹ ਦਾ ਉੱਤੋਂ ਮੌਸਮ ਆ ਇੱਧਰ ਘੱਗਰ ਦਾ ਸਹਿਮ ਆ ਵੀ ਆਪਾਂ ਸਾਂਝੇ ਤੌਰ ਤੇ ਸਾਂਝੇ ਫਰੰਟ ਤੇ ਕੰਮ ਕਰੀਏ।
ਬਿਲਕੁਲ ਜੀ ਬਿਲਕੁਲ ਸਾਰੇ ਆਪੋ ਆਪਣੀ ਡਿਊਟੀ ਜਿਹੜੀ ਨਿਭਾ ਰਹੇ ਆ
ਕਿਰਪਾ ਕਰਕੇ ਮਾਹੌਲ ਨੂੰ ਠੰਡਾ ਰੱਖੋ। ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦੇ ਆ ਵੀ ਜਦੋਂ ਵੀ ਗੱਲ ਕਰਨੀ ਹੋਈ ਆਪਾਂ ਜੋ ਸ਼ਹਿਰ ਦੇ ਰਾਤ ਮੰਨੇ ਹੋਗੇ ਆਪਾਂ ਬੈਠ ਕੇ ਜਿਹਦੀ ਜਿਹੜਾ ਕਰਨੀ ਕਰ ਸਕਦੇ ਆ ਜੀ। ਮੰਡੀ ਟਾਈਮ ਰੱਖ ਲਓ ਗੁਰੂ ਲਾ ਕੇ ਰੱਖ ਲਓ ਹਰੇਕ ਸਵਾਲ ਦਾ ਜਵਾਬ ਦੇਵਾਂਗੇ ਜਵਾਬ ਦੇ ਹੈਗੇ ਆ ਪਰ ਕਿਰਪਾ ਕਰਕੇ ਸਾਰੇ ਸ਼ਹਿਰ ਨੂੰ ਬੇਨਤੀ ਆ ਵੀ ਜਿੱਥੇ ਆਪਣੀ ਆਪਣੀ ਮਾਮਲਾ ਬੈਠ ਕੇ ਕੰਮ ਕਰਦੇ ਆ ਤੁਸੀਂ ਦੇਖਿਆ ਹੋਊਗਾ ਤੁਸੀਂ ਵੀ ਲਾਜ਼ਮੀ ਆਓ ਆਪਦੇ ਘਰਾਂ ਨੂੰ ਬਚਾਉਣ ਵਾਸਤੇ ਵੀ ਆਪਾਂ ਇਹ ਮਾਹੌਲ ਖਰਾਬ ਕਰਕੇ ਵੀ ਆ ਸਾਰੇ ਕੰਮ ਕਰਨ ਵਾਲੇ ਬੰਦੇ ਨੂੰ ਲਾਇਓ।
ਕੀ ਗੱਲ ਆ, ਹਾਂ ਬਸ ਹਾਂ
ਬਿਲਕੁਲ ਬਿਲਕੁਲ ਬਹੁਤ ਵਧੀਆ ਸੁਨੇਹਾ ਜਿਹੜਾ ਦਿੱਤਾ ਆਪਾਂ ਨੂੰ ਇੱਕ ਹੋ ਕੇ ਇਸ ਸਥਿਤੀ ਨਾਲ ਨਜਿੱਠਣ ਦੀ ਲੋੜ ਹੈ ਨਾ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨ ਦੀ। ਤਾਂ ਇਹ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ ਸਾਰੇ ਆਪੋ ਆਪਣੀ ਡਿਊਟੀ ਜਿਹੜੀ ਨਿਭਾ ਰਹੇ ਆ ਪਰ ਜਿਹੜੇ ਨਹੀਂ ਵੀ ਨਿਭਾ ਰਹੇ ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਉਹ ਵੀ ਆਪਣੀ ਡਿਊਟੀ ਹੈ ਜਿਹੜੀ ਨਿਭਾਓ। ਤਾਂ ਆਪਾਂ ਮਿਲਦੇ ਹਾਂ ਕਿਸੇ ਨਵੀਂ ਖਬਰ ਦੇ ਨਾਲ ਅਗਲੀ ਅਪਡੇਟ ਦੇ ਨਾਲ ਚੱਲਦੇ ਹਾਂ ਅੱਗੇ। ਤਾਂ ਰੱਖਦੇ।